ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀ, ਤੀਹ ਸਾਲ ਪਹਿਲਾਂ ਇੱਕ ਬਜ਼ੁਰਗ ਸ਼ਬਦ ਵਰਤਦੇ ਸੀ, ਉਹ ਮਾਤਾਵਾਂ ਹੀ ਵਰਤਦੀਆਂ ਸੀ ਤੇ ਉਹਦੀ ਸਮਝ ਥੋੜੀ ਥੋੜੀ ਹੋਣ ਲੱਗਣ ਲੱਗੀ ਹੈ। ਵੈਸੇ ਤਾਂ ਪਤਾ, ਚਲੋ ਮੈਂ ਉਦਾਂ ਵੀ ਸਾਨੂੰ ਸਾਰਿਆਂ ਨੂੰ ਪਤਾ ਲੱਗ ਜੇ ਤਾਂ ਵਧੀਆ। ਉਹਨਾਂ ਨੇ ਕਹਿਣਾ ਬੁੱਗ। ਬੁੱਗ ਕੌਣ ਹੁੰਦਾ? ਵੀ ਜਿਹਦੇ ਖਾਨੇ 'ਚ ਕੁਛ ਪਵੇ ਨਾ, ਜਿਹੜਾ ਕੋਈ ਸਮਝ ਨਾ ਸਕੇ ਤੇ ਜਿਹੜਾ ਆਪਣੀ ਜ਼ਬਾਨ ਤੋਂ ਕਿਸੇ ਨੂੰ ਕੁਛ ਕਹਿ ਨਾ ਸਕੇ, ਉਹਨੂੰ ਬੁੱਗ ਕਹਿੰਦੇ। ਤੇ ਉਹੀ ਬੁੱਗ ਇੱਕ ਜਥੇਦਾਰ ਸੀ ਅਕਾਲ ਤਖਤ ਦਾ, ਜਿਹਦਾ ਨਾਂ ਸੀ ਗਿਆਨੀ ਰਘਬੀਰ ਸਿੰਘ। ਬਾਅਦ ਵਿੱਚ ਇਹਨਾਂ ਨੇ ਹੈੱਡ ਗ੍ਰੰਥੀ ਲਾਤਾ ਸੀ, ਪਤਾ ਨਹੀਂ ਇੰਚਾਰਜ ਲਾਤਾ ਸੀ ਗ੍ਰੰਥੀਆਂ ਦਾ। ਤੇ ਇਹਨੇ ਨਾ ਇੱਕ ਪੋਸਟ ਪਾਈ ਹੈ, ਉਦਾਂ ਇਹਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਚਲੋ ਮੈਂ ਹੁਣ ਗੱਲ ਕਰਨੀ ਹੈ ਵੀ ਇਹਨੇ ਕਿਹਾ ਕੀ ਹੈ। ਕਹਿੰਦਾ ਜੀ ਭ੍ਰਿਸ਼ਟਾਚਾਰ ਦੇ ਪਿੱਛੇ ਬਾਦਲ ਪਰਿਵਾਰ ਹੈ। ਇਹਨੇ ਪੋਸਟ ਪਾਈ ਹੈ। ਸ਼ੁਰੂਆਤ ਕਿੱਥੋਂ ਕਰਦਾ? ਕਹਿੰਦਾ ਐਸਜੀਪੀਸੀ ਚ ਬੇਹੱਦ ਭ੍ਰਿਸ਼ਟਾਚਾਰ ਵਧਿਆ ਹੈ, ਇਹਦੇ ਪਿੱਛੇ ਬਾਦਲ ਪਰਿਵਾਰ ਹੈ, ਇਹ ਗੱਲ ਕਹੀ ਹੈ। ਅੱਛਾ, ਜਦੋਂ ਇਹ ਅਕਾਲ ਤਖਤ ਦਾ ਜਥੇਦਾਰ ਸੀ ਨਾ, ਉਦੋਂ ਇਹ ਸੁਖਬੀਰ ਬਾਦਲ ਕੋਲ ਗਿਆ। ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕਰੀ। ਤੇ ਸੁਖਬੀਰ ਬਾਦਲ ਐ ਬੈਠਾ, ਉਹਨੇ ਪੰਦਰਾਂ ਵੀਹ ਰੋਟੀਆਂ ਖਾਧੀਆਂ ਹੋਣਗੀਆਂ, ਉਹਨੂੰ ਸੁਰਤ ਹੁੰਦੀ ਨਹੀਂ, ਤੇ ਇਹ ਐਦਾਂ ਬੈਠਾ ਐ ਕਰੀ, ਤੇ ਕੋਲੇ ਨਾ ਇੱਕ ਪਲੇਟ ਪਈ ਪਲੇਟ ਪਈ ਹੈ, ਕਾਜੂ ਪਏ ਥੋੜੇ ਜਿਹੇ, ਚਾਰ ਕੁ ਬਦਾਮ ਪਏ ਆ, ਤੇ ਇਹ ਐਂ ਝਾਕੀ ਜਾਂਦਾ, ਸੁਖਬੀਰ ਐਂ ਝਾਕੀ ਜਾਂਦਾ। ਉਹਦਾ ਮਤਲਬ ਪਤਾ ਕੀ ਸੀ? ਵੀ ਜੇ ਕਾਜੂ ਬਦਾਮ ਖਾਣੇ ਨੇ ਨਾ, ਸਾਡੀ ਚਾਪਲੂਸੀ ਕਰਨੀ ਪਊ। ਤਾਂ ਉਹ ਫੋਟੋ ਵਾਇਰਲ ਕੀਤੀ ਸੀ। ਉਦੋਂ ਨਹੀਂ ਬੋਲਿਆ ਇਹ। ਹੁਣ ਅੱਗੇ ਜਾ ਕੇ ਪਤਾ ਕੀ ਕਹਿੰਦਾ? ਗੁਰੂ ਘਰ ਦੀਆਂ ਜ਼ਮੀਨਾਂ ਵੇਚ ਕੇ ਆਪਣੀਆਂ ਜੇਬਾਂ ਵਿੱਚ ਪੈਸੇ ਪਾਏ ਜਾ ਰਹੇ ਨੇ, ਪੰਜ ਪੰਜ ਲੱਖ ਰੁਪਈਆ ਅਖੰਡ ਪਾਠ ਦੀ ਭੇਟਾ ਮੰਗੀ ਜਾ ਰਹੀ ਹੈ, ਸ਼੍ਰੋਮਣੀ ਕਮੇਟੀ ਨੂੰ ਲੁੱਟਿਆ ਜਾ ਰਿਹਾ। ਇਹ ਹੁਣ ਕਹਿੰਦਾ। ਅੱਛਾ, ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਵੇਲਾ। ਕੀ ਇਹ ਸ਼ਬਦ ਇਹਨਾਂ ਦੇ ਚੇਤੇ ਨਹੀਂ, ਜਾਂ ਇਹ ਪੜ੍ਹਨਾ ਨਹੀਂ ਚਾਹੁੰਦੇ, ਜਾਂ ਅਨਪੜ੍ਹ ਜਾਂ ਬੁੱਗ ਹੈ ਫਿਰ ਸੱਚੀ ਵੀ ਬਾਬੇ ਨਾਨਕ ਨੇ ਸ਼ਬਦ ਲਿਖਿਆ ਹੀ ਨਹੀਂ। ਕੀ ਪਤਾ ਨਾ ਲਿਖਿਆ ਹੋਵੇ ਭਾਈ।
ਜਾਂ ਫਿਰ ਇਹ ਅੱਖਾਂ ਮੀਚ ਕੇ ਲੰਘਾ ਦਿੰਦੇ ਨੇ, ਅੱਖਾਂ ਬੰਦ ਕਰਕੇ ਲੰਘਾ ਦਿੰਦੇ ਨੇ। ਫਿਰ ਇਹ ਫਿਰ ਆਹੀ ਲੱਛਣ ਨੇ ਵੀ ਹਰਾਮ ਖੋਰੋ ਨਹੀਂ, ਹਰਾਮ ਖੋਰਾ ਇਕੱਲਾ ਹੈ ਨਾ ਇਹ, ਵੀ ਉਦੋਂ ਕਿਉਂ ਨਾ ਬੋਲਿਆ ਜਦੋਂ ਲੁੱਟ ਖਸੁੱਟ ਤੇਰੀਆਂ ਅੱਖਾਂ ਸਾਹਮਣੇ ਹੋ ਰਹੀ ਸੀ, ਉਦੋਂ ਕਿਉਂ ਨਾ ਬੋਲਿਆ? ਅੱਛਾ, ਹੁਣ ਇਹਨੂੰ ਤਰਸ ਆਇਆ ਤੇ ਆਪ ਇਹਦੇ ਨਾਲ ਨਾ ਤਿੰਨ ਗੱਡੀਆਂ ਚੱਲਦੀਆਂ ਨੇ, ਤਿੰਨ ਗੱਡੀਆਂ, ਉਹ 'ਚ ਤੇਲ ਤੇਰਾ ਪਿਓ ਪਾਉਂਦਾ, ਉਹ 'ਚ ਪੈਸਾ ਗੋਲਕਾਂ 'ਚ ਖਰਚ ਹੁੰਦਾ ਹੈ, ਉਹ ਵੀ ਸ਼੍ਰੋਮਣੀ ਕਮੇਟੀ ਦਾ ਹੈ, ਉਹ ਪੈਸਾ ਕਿੱਥੋਂ ਆਉਂਦਾ? ਫਿਰ ਕਹਿੰਦਾ ਲੰਗਰ ਦੀਆਂ ਸੁੱਕੀਆਂ ਰੋਟੀਆਂ ਵੇਚੀਆਂ ਜਾਂਦੀਆਂ ਨੇ। ਹੁਣ ਇਹ ਰੌਲਾ ਪਾਉਂਦਾ। ਅਸਲ ਗੱਲ ਪਤਾ ਕੀ ਹੈ? ਅਸਲ ਗੱਲ ਹੁਣ ਮੈਂ ਦੱਸਣ ਲੱਗਾ। ਇਹ ਜਿਹੜੇ ਨੇ ਇਲਜ਼ਾਮ ਲਾਏ ਨੇ, ਇਲਜ਼ਾਮ ਸਹੀ ਨੇ ਇਹ, ਇਹ 'ਚ ਕੋਈ ਸ਼ੱਕ ਨਹੀਂ। ਇਹ ਤਾਂ ਮੈਂ ਬਹੁਤ ਚਿਰ ਪਹਿਲਾਂ ਦਾ ਪਿੱਟੀ ਜਾਂਦਾ ਵੀ ਇਹ ਸਭ ਕੁਝ ਹੋ ਰਿਹਾ, ਕਿਉਂਕਿ ਨਵੀਂ ਗੱਲ ਨਹੀਂ। ਹੁਣ ਇਹਦਾ ਬੋਲਣ ਦਾ ਮਤਲਬ ਪਤਾ ਕੀ ਹੈ? ਵੀ ਇਹਨੂੰ ਹਿੱਸਾ ਨਹੀਂ ਮਿਲਦਾ। ਹੁਣ ਅੱਗੇ ਜੇ ਟਰੱਕ ਰੋਟੀਆਂ ਦਾ ਭਰ ਗਿਆ, ਇਹ ਕਹਿੰਦਾ ਸੀ ਇੱਕ ਲਿਫਾਫਾ ਮੇਰੇ ਕੋਲ ਭੇਜੋ ਪਹਿਲਾਂ ਪੈਸਿਆਂ ਦਾ, ਉਹ ਮਿਲਦਾ ਨਹੀਂ ਹੁਣ। ਗੱਲ ਆ ਹੈ। ਤੇ ਹੁਣ ਇਹਦਾ ਮਤਲਬ ਕਹਿਣ ਦਾ ਕੀ ਹੈ? ਵੀ ਜਥੇਦਾਰੀ ਮੇਰੇ ਕੋਲੋਂ ਗਈ, ਕਿਉਂਕਿ ਜਥੇਦਾਰੀ ਜਦੋਂ ਹੈਗੇ ਸੀ ਉਦੋਂ ਵੀਜ਼ਾ ਸੌਖਾ ਮਿਲ ਜਾਂਦਾ ਸੀ ਅਮਰੀਕਾ ਜਾਣ ਵਾਸਤੇ, ਕੈਨੇਡਾ ਜਾਣ ਵਾਸਤੇ, ਜਥੇਦਾਰ ਦੇ ਅਹੁਦੇ ਨਾਲ ਲਿਫਾਫੇ ਵੱਡੇ ਮਿਲ ਜਾਂਦੇ ਸੀ। ਹੁਣ ਕਿੱਥੇ ਤਾਂ ਪੂਰੇ ਰਾਗੀ ਜਥੇ ਨੇ ਜਾਣਾ, ਉਹ ਵੀਹ ਤੀਹ ਹਜ਼ਾਰ ਸਾਰੇ ਇਕੱਠਾ ਕਰਨਗੇ ਤਿੰਨ ਜਾਣੇ, ਤੇ ਇਹਨੇ ਇਕੱਲੇ ਨੇ ਇਕੱਠਾ ਕਰਕੇ ਲਿਆਉਣਾ ਸੌਖਾ ਹੀ। ਯਾਨੀ ਕਿ ਹੁਣ ਤਾਂ ਚਲੂਣੇ ਲੜਦੇ ਆ, ਸ਼੍ਰੋਮਣੀ ਕਮੇਟੀ ਭ੍ਰਿਸ਼ਟਾਚਾਰ ਕਰਦੀ ਹੈ, ਬਾਦਲ ਪਰਿਵਾਰ ਪਿੱਛੇ ਹੈ, ਸੁੱਕੀਆਂ ਰੋਟੀਆਂ ਵੇਚੀਆਂ ਜਾ ਰਹੀਆਂ ਨੇ, ਅਖੰਡ ਪਾਠ ਦੀ ਭੇਟਾ ਪੰਜ ਪੰਜ ਲੱਖ ਮੰਗੀ ਜਾ ਰਹੀ ਹੈ, ਤੇ ਜ਼ਮੀਨਾਂ ਵੇਚ ਕੇ ਪੈਸੇ ਆਪਣੇ ਜੇਬਾਂ 'ਚ ਪਾ ਰਹੇ ਨੇ, ਇਹਦੇ ਪਿੱਛੇ ਬਾਦਲ ਪਰਿਵਾਰ ਹੈ। ਵੀ ਤਾਂ ਸਭ ਨੂੰ ਪਤਾ ਹੈ ਵੀ ਹਰਾਮਖੋਰੋ ਉਦੋਂ ਕਿਉਂ ਨਹੀਂ ਬੋਲੇ? ਉਦੋਂ ਬੋਲਦੇ ਨਾ ਜਦੋਂ ਇਹ ਸਭ ਕੁਝ ਹੋ ਰਿਹਾ ਸੀ। ਹੁਣ ਕੀ ਫਾਇਦਾ ਬੋਲਣ ਦਾ? ਉਦੋਂ ਬੋਲਣਾ ਤੁਹਾਡਾ ਕੋਈ ਮਾਇਨੇ ਰੱਖਦਾ ਸੀ, ਉਹਦੀ ਕੋਈ ਕੀਮਤ ਪੈਣੀ ਸੀ। ਹੁਣ ਤਾਂ ਉਹ ਭਕਾਈ ਹੈ ਬਸ, ਜਿੰਨਾ ਮਰਜ਼ੀ ਬਾਹੂ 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 ਕਰੀ ਚੱਲੋ, ਕੋਈ ਫਾਇਦਾ ਇਸ ਚੀਜ਼ ਦਾ? ਹੁਣ ਤਾਂ ਕਿਸੇ ਨੇ ਯਕੀਨ ਵੀ ਨਹੀਂ ਕਰਨਾ। ਹੁਣ ਤਾਂ ਅਗਲੇ ਕਹਿਣਗੇ ਵੀ ਜਥੇਦਾਰ ਤੋਂ ਪਾਸੇ ਕਰਤਾ ਭਾਈ, ਤਾਂ ਕਹਿੰਦਾ। ਹੁਣ ਨਹੀਂ ਫਾਇਦਾ ਕੋਈ। ਅੱਛਾ ਚਲੋ, ਜਿਹੜਾ ਬੁੱਗ ਸ਼ਬਦ ਤੀਹ ਪੈਂਤੀ ਸਾਲ ਪਹਿਲਾਂ ਬੋਲਿਆ ਜਾਂਦਾ ਸੀ ਨਾ, ਉਹਦੇ ਅਰਥ ਹੁਣ ਹੁੰਦੇ ਆ ਵੀ ਇਦਾਂ ਦੇ ਬੁੱਗ ਹੈਗੇ ਆ ਭਾਈ, ਬੁੱਗ ਹੀ ਹੈ ਇਹ।
ਹੁਣ ਬਹਿ ਕੇ ਨੀਲੀ ਪੱਗ ਪੱਗ ਬੰਨ੍ਹ ਲਈ, ਮੀਡੀਆ ਸਾਹਮਣੇ ਬਹਿ ਗਿਆ ਤੇ ਬਸ ਕਮਲਿਆਂ ਵਾਂਗੂ ਕਮਲ ਮਾਰੀ ਜਾਣਾ। ਵੀ ਤੁਹਾਡੇ ਭੌਂਕਣ ਦਾ ਹੁਣ ਕੋਈ ਫਾਇਦਾ ਨਹੀਂ। ਹੁਣ ਤਾਂ ਤੁਸੀਂ ਗਿਆਨੀ ਵੀ ਨਾ ਲਿਖਿਆ ਕਰੋ, ਰਘਬੀਰਾ ਲਿਖਿਆ ਕਰੋ, ਬੁੱਗ ਲਿਖਿਆ ਕਰੋ, ਬੇਵਕੂਫ ਲਿਖਿਆ ਕਰੋ, ਹਰਾਮਖੋਰ ਲਿਖਿਆ ਕਰੋ। ਕੀ ਲੱਗਦਾ ਤੁਹਾਨੂੰ ਵੀ ਇਹ ਸ਼ਬਦ ਮੇਰੇ ਲਈ ਬੋਲਣੇ ਚੰਗੇ ਨਹੀਂ? ਨਾ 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 ਨਾ। ਬਾਣੀ ਪੜ੍ਹਨ ਵਾਲਾ ਇਦਾਂ ਦੇ ਸ਼ਬਦ ਬੋਲੇ ਚੰਗੇ ਨਹੀਂ ਹੁੰਦੇ, ਪਰ ਇਹਨਾਂ ਲਈ ਬੋਲਦੇ ਆ। ਇਹਨਾਂ ਲਈ ਤਾਂ ਬੋਲਦੇ ਆ ਵੀ ਹੋ ਸਕਦਾ ਕਿਸੇ ਨੂੰ ਹੋਰ ਨੂੰ ਮਾੜੀ ਮੋਟੀ ਅਕਲ ਆ ਜੇ, ਕੋਈ ਹੋਰ ਸਮਝੇ ਮਾੜਾ ਮੋਟਾ। ਜੇ ਕੋਈ ਦੁਬਾਰਾ ਜਥੇਦਾਰ ਬਣੇ, ਉਹਦੇ ਕੰਨ 'ਚ ਕੋਈ ਗੱਲ ਪੈ ਜਾਏ ਵੀ ਭਾਈ ਨਹੀਂ, ਜਦੋਂ ਅਸੀਂ ਤਾਕਤ ਵਿੱਚ ਹੈਗੇ ਆ, ਪਾਵਰ ਵਿੱਚ ਹੈਗੇ ਆ, ਉਦੋਂ ਬੋਲੀਏ। ਹੁਣ ਦੋ ਦਸੰਬਰ ਵਾਲਾ ਹੁਕਮਨਾਮਾ ਜਿਹੜਾ ਸੀ, ਉਹ ਬਾਦਲਾਂ ਨੇ ਗੁੱਸਾ ਕੀਤਾ, ਨੀਟੇ ਨੂੰ ਉੱਥੋਂ ਹਟਾਤਾ, ਮੈਨੂੰ ਵੀ ਹਟਾਤਾ। ਵੀ ਹਟਾਉਣ ਤੁਸੀਂ ਡੀਸੀ ਲੱਗੇ ਸੀ, ਚਾਪਲੂਸੀ ਕਰਕੇ ਤੁਸੀਂ ਲੱਗੇ ਸੀ, ਤੁਹਾਡੇ ਕੋਲ ਡਿਗਰੀਆਂ ਥੋੜ੍ਹੀਆਂ ਕੋਈ। ਇਹਨਾਂ ਨੂੰ ਨਾ ਜੀ ਜਲਸਾ ਵਿੱਚੋਂ ਪੰਜ ਸੱਤ ਸਵਾਲ ਪੁੱਛੇ ਜਾਣ, ਕੱਖ ਨਹੀਂ ਪਤਾ ਇਹਨਾਂ ਨੂੰ, ਟੱਕਾ ਨਹੀਂ ਪਤਾ। ਇਹ ਨਾ ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਇੱਥੇ ਸੋਚੀ ਜਾਂ ਸੋਚ ਦੇ ਅਰਥ ਇਹ ਪਤਾ ਕਰਦੇ ਆ, ਸੋਚਾਂ, ਵਿਚਾਰਾਂ, ਗੱਲਾਂ ਬਾਤਾਂ ਕਰਦੇ ਆ। ਇਹ ਬੁੱਗ ਨੇ ਜੀ ਇਸ ਤਰ੍ਹਾਂ। ਡੱਕਾ ਨਹੀਂ ਪਤਾ, ਡੱਕਾ ਇਹਨਾਂ ਨੂੰ ਕੱਖ ਨਹੀਂ ਪਤਾ। ਤੇ ਹੁਣ ਇਹ ਬਾਹਰ ਧੱਕੇ ਧੁੱਕੇ ਖਾ ਕੇ ਆਏ ਆ। ਕਿਉਂ? ਕਿਉਂ ਅੱਗੇ ਜਥੇਦਾਰ ਸੀ, ਜਥੇਦਾਰ ਨੂੰ ਤਾਂ ਫਿਰ ਏਅਰਪੋਰਟ ਤੋਂ ਲੈਣ ਜਾਂਦੇ ਸੀ ਪੰਦਰਾਂ ਵੀਹ ਬੰਦੇ, ਦੋ ਚਾਰ ਗੱਡੀਆਂ ਪਿੱਛੇ ਅੱਗੇ ਪਿੱਛੇ ਹੁੰਦੀਆਂ ਸੀ, ਉੱਥੇ ਹਾਰ ਪਾਏ ਜਾਂਦੇ, ਸਰੋਪੇ ਪਾਏ ਜਾਂਦੇ। ਹੁਣ ਕੋਈ ਗਿਆ ਨਹੀਂ, ਹੁਣ ਇਕੱਲੇ ਨੂੰ ਆਉਣਾ ਪੈ ਗਿਆ ਘਰੇ। ਹੁਣ ਇੱਕ ਦਿਨ ਏਅਰਪੋਰਟ ਤੇ ਬੈਠਾ, ਛੋਟਾ ਟੈਚੀ ਰੱਖਿਆ ਮੂਹਰੇ, ਲੱਤ ਤੇ ਲੱਤ ਧਰੀ ਬੈਠਾ ਮੌਜ ਨਾਲ। ਉਦੋਂ ਟੈਨਸ਼ਨ 'ਚ ਪੈ ਗਿਆ ਜਾਂਦਾ ਹੋਇਆ ਵੀ ਜਦੋਂ ਮੁੜ ਕੇ ਆਉਂਗਾ, ਮੁੜ ਕੇ ਲੈਣ ਵਾਲਾ ਕੋਈ ਆਉਣਾ ਨਹੀਂ, ਸਨਮਾਨ ਕਿਸੇ ਨੇ ਕਰਨਾ ਨਹੀਂ। ਹੁਣ ਤਿੜਕੀ ਜਾਂਦਾ। ਹੁਣ ਤਾਂ ਭਾਈ ਕੁੱਤੇ ਭਕਾਈ ਹੈ, ਜਿੰਨੀ ਮਰਜ਼ੀ ਕਰ ਲਓ। ਜੇ ਇੰਨਾ ਹੀ ਤੁਸੀਂ ਕੌਮ ਦੇ ਦਰਦੀ ਸੀ ਤਾਂ ਫਿਰ ਜਦੋਂ ਇਹ ਤੁਹਾਡੇ ਸਾਹਮਣੇ ਸਭ ਕੁਝ ਹੋ ਰਿਹਾ ਸੀ ਉਦੋਂ ਕਿਉਂ ਨਾ ਬੋਲੇ ਭਾਈ? ਉਦੋਂ ਬੋਲਣਾ ਸੀ। ਹੁਣ ਨਹੀਂ ਫਾਇਦਾ ਕੋਈ।